ਤਿੰਨੇ ਤਾਪ ਨਿਵਾਰਨ ਹਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਗਨ ਨਾ ਕੋ ਲਗੈ, ਜਾ ਕੀ ਪ੍ਰਭ ਆਗੇ ਅਰਦਾਸ। ਮੈਂ ਨਾਹੀ ਕਿਛ ਹੋ ਨਾਹੀ ਕਿਛ ਆਹੇ ਨਾ ਮੋਰਾ। ਅਵਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਤਸੰਗ ਜੀ ਧੰਨਤਾ ਦੇ ਯੋਗ ਵਡਭਾਗੇ ਹੋ। ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਿਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਪਾਤਸ਼ਾਹ ਦੀ ਅਸੀਸ ਪ੍ਰਾਪਤ ਕਰ ਰਹੇ ਹਾਂ। ਆਓ, ਜਿਨ੍ਹਾਂ ਨੇ ਗੁਰੂ ਨਾਨਕ ਮਹਾਰਾਜ ਜੀ ਨੂੰ ਸੁਣਿਆ, ਜਿਨ੍ਹਾਂ ਨੇ ਸ਼ਬਦ ਕਥਾ ਕੀਰਤਨ ਰਾਹੀਂ ਦੇਖਿਆ ਜਾਂ ਦਰਸ਼ਨ ਕੀਤੇ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜਨਮ ਮਰਨ ਮਿਟ ਗਿਆ, ਕੱਟਿਆ ਗਿਆ। ਗੁਰੂ ਨਾਨਕ ਜੀ ਨੇ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ, ਉਹ ਦੁੱਖਾਂ ਦੇ ਵਿੱਚ ਨਹੀਂ ਪਏਗਾ। ਗਰਭ ਦਾ ਮਤਲਬ ਕੇਵਲ ਮਾਂ ਦਾ ਉਦਰ ਜਾਂ ਪੇਟ ਨਹੀਂ ਹੁੰਦਾ। ਜਿਸ ਸਿਚੁਏਸ਼ਨ ਦੇ ਵਿੱਚੋਂ, ਕਿਉਂਕਿ ਗਰਭ ਦਾ ਜਦੋਂ ਨਾਮ ਲੈਂਦੇ ਆ, ਇਹਨੂੰ ਜਠਰਾਗਨ ਦੇ ਰੂਪ ਦੇ ਵਿੱਚ ਦੁਖਦਾਇਕ ਮੰਨਿਆ ਜਾਂਦਾ ਹੈ। ਦੁਖਦਾਇਕ, ਜਠਰ ਅਗਨ ਦੀ ਗੱਲ ਨੂੰ ਦੁਖਦਾਇਕ ਮੰਨਿਆ ਜਾਂਦਾ ਹੈ। ਜਦੋਂ ਦੇਖੋ ਇੱਕ ਪੰਕਤੀ ਆਉਂਦੀ ਹੈ, ਸਤਿਗੁਰ ਕੇ ਜਨਮੇ ਗਵਨ ਮਿਟਾਇਆ, ਵੀ ਜਿਹੜਾ ਗੁਰੂ ਦੇ ਘਰ ਵਿੱਚ ਜੰਮ ਪੈਂਦਾ। ਹੁਣ ਅਸੀਂ ਕੋਈ ਉੱਥੇ ਉਸ ਤਰੀਕੇ ਨਾਲ ਥੋੜ੍ਹਾ ਮਤਲਬ ਪੈਦਾ ਹੋਏ ਹਾਂ ਗੁਰੂ ਦੇ ਘਰ ਦੇ ਵਿੱਚ। ਇੱਕ ਸ਼ਬਦ ਵਿੱਚੋਂ ਅਸੀਂ, ਜਿਵੇਂ ਸਾਡਾ ਗੁਰੂ ਵੀ ਇਸ ਵੇਲੇ ਸ਼ਬਦ ਨਾ, ਅਸੀਂ ਵੀ ਸ਼ਬਦ ਦੇ ਵਿੱਚੋਂ ਹੀ ਪ੍ਰਗਟ ਹੋਏ ਹਾਂ। ਤੇ ਜਦੋਂ ਅਸੀਂ ਸ਼ਬਦ ਨੂੰ ਮੰਨ ਲੈਂਦੇ ਹਾਂ, ਸ਼ਬਦ ਸਾਡੇ ਅੰਦਰ ਚਲਾ ਜਾਂਦਾ, ਸ਼ਬਦ ਦਾ ਪ੍ਰਕਾਸ਼ ਹੋ ਜਾਂਦਾ, ਸਾਡਾ ਜਨਮ ਹੋ ਜਾਂਦਾ। ਗੱਲ ਵਿਚਾਰ ਆਰੰਭ ਹੋਈ ਹੈ।
ਭਈ ਦੁੱਖ, ਉਸ ਦੁੱਖ ਤੋਂ ਬਚ ਜਾਂਦਾ ਬੰਦਾ ਜਿਹੜਾ ਜ਼ਿੰਦਗੀ ਦੇ ਵਿੱਚ ਤੁਰੇ ਹੀ ਰਹਿੰਦੇ ਨੇ, ਆਉਂਦੇ ਰਹਿੰਦੇ, ਆਉਂਦੇ ਹਨ ਪਰ ਉਹ ਚਲੇ ਜਾਂਦੇ ਹਨ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਆਏ ਤੇ ਕਦੋਂ ਚਲੇ ਗਏ। ਆਉਣੇ ਹੈ ਕਿਉਂਕਿ ਬਾਣੀ ਵਿੱਚ ਇਹ ਵੀ ਕਲੀਅਰ ਕੀਤਾ ਹੋਇਆ, ਗ੍ਰਿਹਸਤ ਕੁਟੰਬ ਪਲੇਟਿਆ ਕਦੇ ਹਰਖ ਕਦੇ ਸੋਗ, ਪਰ ਉਹ ਚੀਜ਼ਾਂ ਉਹਨਾਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਸੋ ਗੁਰੂ ਸਾਹਿਬ ਮਿਹਰ ਕਰਨ, ਬਾਬਾ ਨਾਨਕ ਸੱਚੇ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਦੀ ਸਿਫਤ ਅਸੀਂ ਸਰਵਣ ਕਰ ਰਹੇ ਹਾਂ। ਸੋ ਗੁਰੂ ਨਾਨਕ ਮਹਾਰਾਜ ਮਹਾਰਾਜ ਦੇ ਨਾਲ ਮਰਦਾਨਾ ਜੀ ਵੀ ਹਨ। ਸੱਚੇ ਪਾਤਸ਼ਾਹ ਇੱਕ ਘਰ ਵਿੱਚ ਗਏ ਨੇ, ਕੁੰਡਾ ਖੜਕਾਇਆ ਔਰ ਮਹਾਰਾਜ ਜੀ ਨੇ ਆਵਾਜ਼ ਦਿੱਤੀ ਹੈ। ਸਤਿ ਕਰਤਾਰ ਬੋਲਿਆ ਜਾਂਦਾ ਸੀ, ਰੱਬ ਦਾ ਨਾਮ ਬੋਲਿਆ ਜਾਂਦਾ ਸੀ। ਤੇ ਜਦੋਂ ਦੇਖਿਆ ਵੀ ਅੰਦਰੋਂ ਕੋਈ ਰੱਬ ਦਾ ਪਿਆਰਾ ਆ ਰਿਹਾ ਹੈ ਦਰਵਾਜ਼ੇ ਤੇ, ਜਦੋਂ ਆਵਾਜ਼ ਦਿੱਤੀ ਜਾਵੇ ਦਰਵਾਜ਼ੇ 'ਚ ਜਾਂ ਅੱਜ ਕੱਲ੍ਹ ਬੈਲ ਮਾਰੀ ਜਾਏ, ਅੰਦਰੋਂ ਫਿਰ ਕੋਈ ਨਾ ਕੋਈ ਮੈਂਬਰ ਬਾਹਰ ਆਉਂਦਾ ਹੈ। ਜਦੋਂ ਕੋਈ ਬਾਹਰ ਆਉਂਦਾ ਤੇ ਫਿਰ ਅਸੀਂ ਉਸ ਨੂੰ ਪੁੱਛਦੇ ਹਾਂ ਵੀ ਹਾਂਜੀ ਦੱਸੋ। ਤੇ ਕਈ ਵਾਰ ਅਸੀਂ ਜਾਣਕਾਰ ਹੋਈਦਾ, ਉਸ ਨੂੰ ਅਸੀਂ ਆਪਣੇ ਅੰਦਰ ਕਮਰੇ ਵਿੱਚ, ਡਰਾਇੰਗ ਰੂਮ ਵਿੱਚ ਲੈ ਆਈਦਾ, ਬਹਾ ਲਈਦਾ। ਔਰ ਜਿਹੜਾ ਬਹੁਤ ਪਿਆਰਾ ਹੋਵੇ, ਆਪਣਾ ਰਿਸ਼ਤੇਦਾਰ ਹੋਵੇ, ਫਿਰ ਉਹਦੀ ਆਓ ਭਗਤ, ਉਹਦੀ ਇੱਜ਼ਤ ਵੀ ਕੀਤੀ ਜਾਂਦੀ ਹੈ। ਅੱਜ ਗੁਰੂ ਨਾਨਕ ਮਹਾਰਾਜ ਜੀ ਪ੍ਰਾਹੁਣੇ, ਮਰਦਾਨਾ ਜੀ ਪ੍ਰਾਹੁਣੇ ਪਹੁੰਚੇ ਨੇ ਇੱਕ ਕਿਰਤੀ ਸੇਵਕ ਦੇ ਸਿੱਖ ਦੇ ਘਰ। ਉਹਦਾ ਨਾਮ ਹੈ ਭਾਈ ਲਾਲੋ। ਜਦੋਂ ਮਹਾਰਾਜ ਨੂੰ ਇਸ ਨੇ ਵੇਖਿਆ ਤੇ ਫਿਰ ਆਪਾਂ ਪੰਕਤੀ ਪੜ੍ਹਦੇ ਹਾਂ, ਸਾਨੂੰ ਵੀ ਆਨੰਦ ਆਏਗਾ। ਠਾਕੁਰ ਤੁਮ ਸਰਨਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਮਹਾਰਾਜ ਦੇ ਜਦੋਂ ਭਾਈ ਲਾਲੋ ਜੀ ਨੇ ਦੀਦਾਰ ਕੀਤੇ, ਬਾਣੀ ਦੀ ਇੱਕ ਹੋਰ ਪੰਕਤੀ ਅਸੀਂ ਪੜ੍ਹੀ ਦੀ ਹੈ, ਗੁਰੂ ਨਾਨਕ ਮਹਾਰਾਜ ਦਾ ਭਾਈ ਲਾਲੋ ਦੇ ਕੋਲ ਜਾਣਾ ਜਾਂ ਆਉਣਾ ਆਮ ਨਹੀਂ ਹੈ। ਪੂਰਬ ਕਰਮ ਅੰਕੁਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕੋਈ ਪੂਰਬਲਾ ਕਰਮ ਹੈ ਤੁਹਾਡਾ ਤੇ ਮੇਰਾ, ਜਿਹੜੇ ਇੱਥੇ ਬਹਿ ਕੇ ਸਿਫਤ ਗੁਣ ਗਾ ਰਹੇ ਆ ਗੋਬਿੰਦ, ਇਹ ਕੋਈ ਪੂਰਬਲਾ ਹੀ ਹੈ। ਬਾਬੇ ਨਾਨਕ ਨੇ ਛੱਟਾ ਦਿੱਤਾ ਹੋਇਆ, ਸਾਡਾ ਛੱਟਾ ਬਗਦਾਦ ਵਿੱਚ ਵੀ ਦਿੱਤਾ ਹੋਇਆ, ਬਾਬਾ ਬਾਹਰ ਵੀ ਗਿਆ, ਨਿਆਣੇ ਤਾਂ ਹੀ ਸਾਡੇ ਬਾਹਰ ਨੇ। ਬਾਬੇ ਨੇ ਪਤਾ ਨਹੀਂ ਸਾਡੇ ਸਿੱਖਾਂ ਦੇ ਛੱਟੇ ਕਿੱਥੇ ਕਿੱਥੇ ਦੇ ਦਿੱਤੇ ਨੇ, ਜਹਾਜ਼ਾਂ 'ਚ ਸੈਰਾਂ ਵੀ ਕਰਾਤੀਆਂ ਬਾਬੇ ਨੇ। ਧੰਨ ਹੈ ਬਾਬਾ। ਤੇ ਸਾਡੇ ਬੱਚੇ ਕਿਰਤ ਕਮਾਈਆਂ ਕਰ ਰਹੇ। ਜਦ ਬਾਬਾ ਸਾਡਾ ਇਹ ਦੇਸ਼ ਪ੍ਰਦੇਸ਼ ਘੁੰਮਦਾ ਹੈ, ਉਹਦੇ ਬੱਚੇ ਵੀ ਘੁਮਾ ਦਿੱਤੇ ਉਹਨੇ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਕੋਈ ਨਹੀਂ ਕਿਸੇ ਕੋਲੋਂ ਖਾਂਦਾ, ਕੋਈ ਨਹੀਂ ਕਿਸੇ ਘਰ ਜਾਂਦਾ, ਕੋਈ ਨਹੀਂ ਕਿਸੇ ਨੂੰ ਐਵੇਂ ਮਿਲਦਾ, ਕੋਈ ਨਾ ਕੋਈ ਪਿੱਛੇ ਰੀਜ਼ਨ ਹੁੰਦਾ। ਤੇ ਜੇ ਸਾਡੇ ਘਰ ਕੋਈ ਰੱਬ ਦਾ ਪਿਆਰਾ ਕਿਧਰੇ ਫਕੀਰ ਆ ਜਾਵੇ, ਉਹ ਵੀ ਕੋਈ ਰੀਜ਼ਨ ਹੁੰਦਾ। ਜਦੋਂ ਕਿਸੇ ਦਾ ਭਲਾ ਹੋਣਾ ਹੋਵੇ, ਰੇਖ ਵਿੱਚ ਮੇਖ ਵੱਜਣੀ ਹੋਵੇ, ਤੇ ਫਿਰ ਭੇਟਿਓ ਪੁਰਖ ਰਸਕ ਬੈਰਾਗੀ, ਕੋਈ ਗੁਰਮੁਖ ਸੱਜਣ, ਕੋਈ ਸੱਜਣ ਸੰਤ ਮਿਲੇ ਵਡਭਾਗੀ, ਮੈਂ ਹਰ ਪ੍ਰਭ ਪਿਆਰਾ ਦੱਸੇ ਜੀ। ਉਹ ਬਰਕਤਾਂ ਛੱਡ ਜਾਂਦਾ, ਉਹ ਅਸੀਸਾਂ ਦੇ ਜਾਂਦਾ। ਦੇਖੋ, ਕੋਈ ਚਾਹ ਕੱਪ ਬਦਲੇ ਸਾਨੂੰ ਅਸੀਸ ਮਿਲ ਜੇ, ਹੋਰ ਕੀ ਚਾਹੀਦਾ? ਕੋਈ ਪਾਣੀ ਦੇ ਗਲਾਸ ਪਿਲਾਉਣ ਬਦਲੇ ਸਾਨੂੰ ਅਸੀਸਾਂ ਮਿਲ ਜਾਣ, ਹੋਰ ਕੀ ਚਾਹੀਦਾ? ਕਿੰਨਾ ਸਸਤਾ ਸੌਦਾ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ। ਤੇ ਇਹ ਚਾਹੇ ਗੁਰੂ ਘਰ ਹੋਵੇ, ਚਾਹੇ ਦੁਨੀਆ ਸੰਸਾਰ ਦੇ ਵਿੱਚ ਹੋਵੇ, ਤੇ ਚਾਹੇ ਕਿਧਰੇ ਵੀ ਹੋਵੇ, ਕਰ ਲੈਣਾ ਚਾਹੀਦਾ ਤੇ ਕਰਮ ਬਣ ਜਾਏਗਾ। ਤੇ ਫਿਰ ਕਰਮ ਹੀ ਆਪੋ ਆਪਣੀ ਕੇ ਨੇੜੇ ਕੇ ਦੂਰ। ਗੁਰੂ ਨਾਨਕ ਮਹਾਰਾਜ ਜੀ ਦੇ ਜਦੋਂ ਦਰਸ਼ਨ ਕੀਤੇ ਤੇ ਨਿਹਾਲ ਹੋ ਗਏ, ਬਹੁਤ ਪ੍ਰਸੰਨ ਹੋਏ, ਬੜੇ ਹੀ ਪ੍ਰਸੰਨ ਹੋਏ। ਅਚਨਚੇਤ ਕਿਸੇ ਨੂੰ ਖਜ਼ਾਨਾ ਮਿਲ ਜਾਏ, ਉਹਦੇ ਪੱਬ ਪੈਰ ਧਰਤੀ ਤੇ ਨਹੀਂ ਲੱਗਦੇ। ਸਾਡੇ ਘਰ ਇੱਕਦਮ ਗੁਰੂ ਨਾਨਕ ਪਾਤਸ਼ਾਹ ਆ ਜਾਣਗੇ, ਅਸੀਂ ਕੀ ਕਰਾਂਗੇ? ਇੱਧਰ ਡਿੱਗਾਂਗੇ, ਉੱਧਰ ਡਿੱਗਾਂਗੇ, ਪਤਾ ਹੀ ਨਹੀਂ ਲੱਗੇਗਾ ਵੀ ਹੋ ਕੀ ਗਿਆ। ਕੋਈ ਇੱਕਦਮ ਅਚਨਚੇਤ ਕੋਈ ਖਾਸ ਸਾਡਾ ਗੈਸਟ ਆ ਜਾਂਦਾ, ਸਾਨੂੰ ਪਤਾ ਨਹੀਂ ਲੱਗਦਾ, ਛੇਤੀ ਛੇਤੀ ਸਫਾਈ ਕਰਦੇ ਹਾਂ, ਆਹ ਖੋ ਆਹ ਕਰਦੇ ਹਾਂ, ਪੀਰ ਵੀ ਖਾਸ ਰਿਸ਼ਤੇਦਾਰ ਆਏ ਆ। ਬਾਬਾ ਨਾਨਕ ਮਰਦਾਨਾ ਜੀ ਨਾਲ ਨੇ ਤੇ ਭਾਈ ਲਾਲੋ ਦੇ ਘਰ ਪਹੁੰਚ ਗਏ। ਤੇ ਇੱਥੇ ਫਿਰ ਸ਼ਬਦ ਵੀ ਆਪਾਂ ਇੱਕ ਪੜ੍ਹਦੇ ਹੁੰਦੇ ਹਾਂ, ਵਾਹਵਾ ਦਿਨ ਰਹੇ। ਕਿਸੇ ਨੇ, ਮੈਂ ਅੱਜ ਪੜ੍ਹ ਰਿਹਾ ਸੀ, ਕਿਸੇ ਨੇ ਕੋਈ ਪੰਦਰਾਂ ਦਿਨ ਲਿਖੇ ਨੇ, ਪ੍ਰੋਫੈਸਰ ਸਾਹਿਬ ਸਿੰਘ ਨੇ ਮਹੀਨਾ ਲਿਖਿਆ, ਕਿਉਂਕਿ ਇੱਥੇ ਉਹ ਐਮਨਾ ਐਮਨਾਬਾਦ ਵਾਲੀ ਘਟਨਾ ਘਟ ਚੁੱਕੀ ਸੀ। ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸਾ ਕਰੀ ਗਿਆਨ ਵੇ ਲਾਲੋ ਪਾਪ ਕੀ ਜੰਜ ਲੈ ਕਾਬਲੋਂ ਧਾਇਆ ਜੋਰੀ ਮੰਗੇ ਦਾਨ ਵੇ ਲਾਲੋ ਸ਼ਰਮ ਧਰਮ ਦੋਇ ਛੱਪ ਖਲੋਏ ਕੂੜ ਫਿਰੇ ਪ੍ਰਧਾਨ ਵੇ ਲਾਲੋ ਕਾਜੀਆਂ ਬਾਹਮਣਾ ਕੀ ਗੱਲ ਥਕੀ ਅਗਦ ਪੜੈ ਸ਼ੈਤਾਨ ਵੇ ਲਾਲੋ, ਇਹ ਚੀਜ਼ਾਂ ਚੱਲੀਆਂ। ਚਲੋ ਖੈਰ, ਮਹਾਰਾਜ ਉਹਨਾਂ ਦੇ ਘਰ ਆਏ ਨੇ ਤੇ ਹੁਣ ਚਾਅ ਨਹੀਂ। ਜਦੋਂ ਸਾਡੇ ਘਰੇ ਵੀ ਕੋਈ ਆਉਂਦਾ ਤੇ ਅਸੀਂ ਉਹਦੀ ਆਓ ਭਗਤ ਬਹੁਤ ਵਧੀਆ ਚੀਜ਼ ਉਹਨੂੰ ਛਕਾਉਂਦੇ ਹਾਂ, ਖਵਾਉਂਦੇ ਹਾਂ ਵੀ ਆਪਣਾ ਗੈਸਟ ਆਇਆ। ਹੁਣ ਮਹਾਰਾਜ ਉੱਥੇ ਨਾਮ ਦਾ ਛੱਟਾ ਤੇ ਦੇ ਹੀ ਰਹੇ ਨੇ। ਜਿੱਥੇ ਬਾਬਾ ਬੈਠੇਗਾ ਉੱਥੇ ਰੱਬ ਦੇ ਗੁਣ ਨਹੀਂ ਗਾਏਗਾ? ਅਵਸ਼ ਗਾਏਗਾ। ਲਿਖਣ ਵਾਲਿਆਂ ਨੇ ਪ੍ਰੋਪਰ ਉਸ ਤਰ੍ਹਾਂ ਨਹੀਂ ਲਿਖਿਆ, ਪਰ ਅਸੀਂ ਆਪਣੀ ਭਾਵਨਾ ਵਿੱਚ ਇਹ ਲਿਆ ਸਕਦੇ ਹਾਂ। ਜਿੱਥੇ ਬਾਬਾ ਬੈਠੇਗਾ ਉੱਥੇ ਕੀਰਤਨ ਦੀ ਸ਼ੈਬਰ ਲਾਏਗਾ। ਇਹ ਘਰੋਂ ਮਾਂ ਨੇ ਕਹਿ ਕੇ ਤੋਰਿਆ ਸੀ, ਮਰਦਾਨੇ ਆ ਮੇਰੇ ਪੁੱਤ ਨੂੰ ਭੁੱਖ ਲੱਗਦੀ ਹੈ, ਸਾਚੇ ਨਾਮ ਕੀ ਲਾਗੇ ਭੁੱਖ, ਇਹ ਕੀਰਤਨ ਦਾ ਆਸ਼ਿਕ ਹੈ, ਇਹਨੂੰ ਭੁੱਖ ਲੱਗਦੀ ਹੈ, ਮੇਰੇ ਪੁੱਤ ਨੂੰ ਰੋਟੀ ਤੋਂ ਭੁੱਖ ਭਾਵੇਂ ਇਹਦੀ ਰਹਿ ਜਾਏ, ਰੋਟੀ ਰਹਿ ਜਾਏ ਜਰ ਲੈਂਦਾ, ਪਰ ਇਹ ਉਸ ਰੱਬ ਦੇ ਨਾਲ ਸਾਂਝ ਪਾਉਣ ਤੋਂ ਨਹੀਂ ਇਹ ਟਲਦਾ। ਇਹਨੂੰ ਭੁੱਖਾ ਨਾ ਰੱਖੀ, ਜਦੋਂ ਮੇਰਾ ਪੁੱਤ ਕਹੇ ਨਾ ਉਦੋਂ ਤਾਰ ਛੇੜ ਦਿਆ ਕਰੀ, ਰਬਾਬ ਵਜਾ ਦਿਆ ਕਰੀ। ਇਸ ਕਰਕੇ ਨਾਨਕ ਨੇ ਉੱਥੇ ਸ਼ਬਰਾਂ ਲਾਈਆਂ, ਪਾਤਸ਼ਾਹ ਨੇ ਉੱਥੇ ਸ਼ਬਰਾਂ ਲਾਈਆਂ। ਸੋ ਜਿੱਥੇ ਖਾਸ ਘਟਨਾ ਦਾ ਆਪਾਂ ਜ਼ਿਕਰ ਕਰਦੇ ਹਾਂ, ਅਕਸਰ ਸੁਣਦੇ ਰਹਿੰਦੇ ਹਾਂ। ਸੋ ਲੰਗਰ ਪ੍ਰਸ਼ਾਦੇ ਦਾ ਹੁਣ ਸਮਾਂ ਹੋ ਗਿਆ। ਇੱਕ ਕਿਰਤੀ ਬੰਦਾ, ਇੱਕ ਗਰੀਬ ਬੰਦਾ, ਉਹ ਹੁਣ ਕੀ ਛਕਾ ਸਕਦਾ ਉਹਨਾਂ ਦੇ ਕੋਲ? ਕਿਉਂਕਿ ਉਸ ਸਮੇਂ ਜਿਹੜੀ ਹੈ ਜਿਹੜੀ ਬਿਜਾਈ ਹੁੰਦੀ ਸੀ ਉਹ ਅੱਜ ਵਾਂਗ ਕੇਵਲ ਸਾਡੇ ਇਲਾਕੇ ਵਾਂਗ ਝੋਨਾ ਤੇ ਕਣਕ ਜਾਂ ਗੰਨਾ ਜਾਂ ਮੱਕੀ ਕੱਲੀਆਂ ਇਹ ਫਸਲਾਂ ਨਹੀਂ ਹੁੰਦੀਆਂ ਸਨ। ਫਸਲਾਂ ਹੋਰ ਵੀ ਬਹੁਤ ਬੀਜੀਆਂ ਜਾਂਦੀਆਂ ਸਨ। ਬਾਜਰਾ ਹੁੰਦਾ ਸੀ, ਮੱਕੀ ਹੁੰਦੀ ਸੀ, ਕੋਧਰਾ ਹੁੰਦਾ ਸੀ, ਹੋਰ ਕਈ ਤਰ੍ਹਾਂ ਦੀਆਂ ਫਸਲਾਂ। ਸੋ ਅਕਸਰ ਲੋਕ ਕੋਧਰਾ ਵੀ ਘਰ ਵਿੱਚ ਰੱਖਦੇ ਸਨ ਗਰੀਬ ਲੋਕ, ਸੋ ਇਸ ਤਰ੍ਹਾਂ ਨਾਲ ਸਾਰ ਲੈਂਦੇ ਸਨ। ਸੋ ਭਾਈ ਲਾਲੋ ਜੀ ਨੇ ਕੋਧਰੇ ਦੀ ਰੋਟੀ ਜਾਂ ਪ੍ਰਸ਼ਾਦਾ ਆਪਾਂ ਕਹਿੰਦੇ ਹਾਂ, ਉਹ ਬਣਾ ਕੇ ਗੁਰੂ ਨਾਨਕ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਕੀਤਾ। ਤੇ ਮਰਦਾਨਾ ਜੀ ਹੁਣ ਆਸਣ ਲਾ ਕੇ, ਚੌਂਕੜਾ ਲਾ ਕੇ ਬਹਿ ਗਏ ਨੇ। ਤੇ ਜਦੋਂ ਹੁਣ ਛਕਣ ਲੱਗੇ ਨਿਰੰਕਾਰ ਦਾ ਨਾਂ ਲੈ ਕੇ, ਤੇ ਜਦੋਂ ਮਰਦਾਨੇ ਨੇ ਵੇਖਿਆ ਵੀ ਇਹ ਤਾਂ ਕੋਧਰੇ ਦੀ ਰੋਟੀ ਹੈ, ਇਹ ਕੌੜੀ ਹੁੰਦੀ ਹੈ। ਜਿਵੇਂ ਸਾਨੂੰ ਵੀ ਹੈ ਵੀ ਅਸੀਂ ਆਹ ਰੋਟੀ ਸਾਡੇ ਨਿਆਣੇ ਅਸੀਂ ਬੜੇ ਸ਼ੌਂਕ ਨਾਲ ਖਾਂਦੇ ਹਾਂ, ਆਹ ਥੋੜ੍ਹੀ ਜਿਹੀ ਕਹਿੰਦੇ ਇਹ ਨਹੀਂ ਖਾਣੀ, ਇੱਦਾਂ ਦਾ ਪਰੌਂਠਾ ਸਾਨੂੰ ਵਧੀਆ ਲੱਗਦਾ, ਇੱਦਾਂ ਦਾ ਨਹੀਂ, ਆਪਣੀ ਆਪਣੀ ਚੁਆਇਸ ਹੁੰਦੀ ਹੈ। ਸੋ ਮਰਦਾਨਾ ਕਹਿੰਦਾ ਬਾਬਾ ਇਹ ਤਾਂ ਕੌੜੀ ਹੁੰਦੀ ਹੈ। ਮਹਾਰਾਜ ਕਹਿੰਦੇ ਛਕ। ਉਸ ਸਤਿ ਕਰਤਾਰ ਦਾ ਨਾਂ ਲੈ ਕੇ ਇਸ ਨੂੰ ਛਕ ਕੇ ਕਿਰਤੀ ਦੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ, ਕਮਾਈ ਦੇ ਵਿੱਚੋਂ ਬਣਿਆ ਪ੍ਰਸ਼ਾਦਾ, ਇਹਨੂੰ ਛਕ। ਮਰਦਾਨਾ ਜੀ ਨੇ ਮਹਾਰਾਜ ਦਾ ਹੁਕਮ ਮੰਨ ਕੇ ਬੁਰਕੀ ਜਾਂ ਗਰਾਹੀ ਤੋੜ ਕੇ ਆਪਣੇ ਮੁਖ ਵਿੱਚ ਪਾਈ।
ਮਹਾਰਾਜ ਨੇ ਵੀ ਭਾਈ ਮਹਾਰਾਜ ਕਹਿੰਦੇ ਹਾਂ ਮਰਦਾਨਿਆਂ, ਕਹਿੰਦੇ ਬਾਬਾ ਇਹ ਬਹੁਤ ਸਵਾਦ ਹੈ, ਇਹਦਾ ਮੈਨੂੰ ਰਸ ਸਵਾਦ ਆਮ ਬੁਰਕੀ ਜਿਹੜੀ ਆਪਾਂ ਖਾਂਦੇ ਉਹਦੇ ਨਾਲੋਂ ਮੈਨੂੰ ਡਿਫਰੈਂਟ ਲੱਗਾ, ਅਲੱਗ ਲੱਗਾ। ਮਹਾਰਾਜ ਕਹਿੰਦੇ ਇਹ ਦਸਾਂ ਨੋਹਾਂ ਦੀ ਕਿਰਤ ਕਰਨ ਵਾਲਾ ਕਿਰਤੀ ਸਿੱਖ ਹੈ, ਇਹਦੀ ਖੂਨ ਪਸੀਨੇ ਦੀ ਕਮਾਈ ਹੈ, ਇਸ ਕਰਕੇ ਇਹਦੇ ਵਿੱਚ ਬਹੁਤ ਰਸ ਹੈ, ਬਹੁਤ ਰਸ ਹੈ। ਰੁੱਖੀ ਸੁੱਕੀ ਖਾਏ ਕੈ ਠੰਡਾ ਪਾਣੀ ਪੀਓ। ਫਰੀਦਾ ਦੇਗ ਪਰਾਈ ਚੋਪੜੀ ਨਾ ਤਰਸਾਏ ਜੀਓ। ਸੋ ਸਾਖੀਆਂ ਤੋਂ ਸਾਨੂੰ ਕੁਝ ਸੇਧ ਵੀ ਮਿਲਦੀ, ਉਹ ਵੀ ਅਸੀਂ ਥੋੜ੍ਹੀ ਥੋੜ੍ਹੀ ਨਾਲ ਲੈਣੀ ਹੈ। ਸੋ ਸਾਨੂੰ ਵੀ ਇਹ ਸਿੱਖਿਆ ਮਿਲਦੀ ਹੈ, ਜੋ ਸਾਨੂੰ ਥਾਲੀ ਵਿੱਚ ਆ ਜਾਏ, ਮੈਨੂੰ ਤੇ ਤੁਹਾਨੂੰ ਵੀ ਕਈ ਵਾਰ ਹੋ ਜਾਂਦਾ ਵੀ ਆਹ ਕੀ ਹੈ ਅੱਜ ਬਣਾਇਆ, ਇਹੀ ਖਾਈ ਚਲੀਏ ਤਿੰਨ ਦਿਨ ਦਾਲ ਤੇ ਪੰਜਾਹ ਸੱਠ ਸੌ ਸਾਲ ਪਿੱਛੇ ਚੱਲ ਜਾ। ਆਟਾ ਵੀ ਨਹੀਂ ਪ੍ਰੋਪਰ ਮਿਲਦਾ ਸੀ, ਸਬਜ਼ੀਆਂ ਸੁਬਜ਼ੀਆਂ ਵੀ ਨਹੀਂ ਮਿਲਦੀਆਂ ਸੀ, ਅੰਬੀਆਂ ਦਾ ਅਚਾਰ, ਗੰਢਿਆਂ ਦੀ ਚਟਨੀ ਅਤੇ ਉਹਦੇ ਨਾਲ ਦੋ ਦੋ ਟਾਈਮ, ਠੀਕ ਹੈ ਜੀ, ਬ੍ਰੇਕਫਾਸਟ, ਚਾਹ 'ਚ ਚੌਲ ਅਤੇ ਸ਼ਾਮ ਨੂੰ ਪਿੱਛ ਪੀ ਲੈਣੀ, ਇੱਦਾਂ ਹੀ ਸੀ ਨਾ। ਇਹ ਸਾਰਾ ਆਪਾਂ ਦੇਖਿਆ ਸਾਰਿਆਂ ਨੇ। ਅਤੇ ਜੇ ਰੱਬ ਨੇ ਹੁਣ ਰਿਜ਼ਕ ਦਿੱਤਾ, ਜੋ ਕੁਝ ਥਾਲੀ ਵਿੱਚ ਆ ਜਾਏ ਉਸਨੂੰ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਮੈਂ ਵੀ ਤੇ ਤੁਸੀਂ ਕਹਿਣਾ, ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ ਜਿਨੀ ਗੁਰੂ ਮਨਾਇਆ ਰਜ ਰਜ ਸੇਹੀ ਖਾਏ। ਸ਼ੁਕਰ ਹੈ ਮਾਲਕ ਤੂੰ ਸਾਨੂੰ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਕਿਰਤ ਦਾ ਹੋਆ ਪਾਕ ਪਵਿੱਤ। ਦੁਨੀਆ ਵਿੱਚ ਭੁੱਖੀ ਸੌਣ ਵਾਲੀ ਜਨਤਾ ਵੀ ਬਹੁਤ ਹੈ। ਸ਼ੁਕਰ ਹੈ ਮਾਲਕ ਸਾਨੂੰ ਰੋਟੀ ਦਿੱਤੀ, ਪਤਾ ਨਹੀਂ ਕਿੱਥੋਂ ਕਿੱਥੋਂ ਇਹ ਲੰਘ ਕੇ ਆਈ, ਕਿੱਥੋਂ ਕਿੱਥੋਂ ਸਾਡੀਆਂ ਭੈਣਾਂ ਨੇ ਇਸ ਨੂੰ ਇਕੱਠਾ ਕੀਤਾ, ਬਣਾਇਆ, ਬੜੀ ਮਿਹਨਤ ਦੇ ਨਾਲ ਸਾਡੀ ਥਾਲੀ ਦੇ ਵਿੱਚ ਜਾਂ ਥਾਲੇ ਦੇ ਵਿੱਚ ਉਹ ਆਈ ਤੇ ਰੱਬ ਦੀ ਬਖਸ਼ਿਸ਼, ਰੱਬ ਦੀ ਉਹ ਦਿੱਤੀ ਹੋਈ। ਸਾਧ ਸੰਗਤ ਜੀਓ, ਰਿਜ਼ਕ ਸਮਝ ਕੇ, ਰਿਜ਼ਕ ਦੀਆ ਸਭ ਹੂੰ ਕੋ ਤਦਕਾ, ਉਹਨੂੰ ਸਮਝ ਕੇ ਛਕਣਾ ਚਾਹੀਦਾ। ਤੇ ਪ੍ਰੇਮ ਦੇ ਨਾਲ ਜੇ ਕੋਈ ਸਾਨੂੰ ਛਕਾਵੇ ਤੇ ਉਸ ਨੂੰ ਸਾਨੂੰ ਸਤ ਕਰਕੇ ਮੰਨਣਾ ਚਾਹੀਦਾ। ਇਹ ਸਾਨੂੰ ਸਿੱਖਿਆ ਮਿਲਦੀ ਹੈ। ਸੋ ਗੁਰੂ ਨਾਨਕ ਮਹਾਰਾਜ ਜੀ ਉੱਥੇ ਰਹਿੰਦੇ ਨੇ, ਨਾਲੇ ਐਮਨਾਬਾਦ ਦਾ ਹਾਲਾਤ ਹਾਲਤ ਸਾਰੀ ਜਿਹੜੀ ਹੈ ਬਿਆਨ ਕਰਦੇ ਨੇ ਤੇ ਨਾਲ ਹੀ ਉੱਥੇ ਸਤਸੰਗ ਕਰਦੇ ਨੇ। ਤੇ ਹੁਣ ਇੱਕ ਦਿਨ ਆ ਗਿਆ ਮਹਾਰਾਜ ਨੂੰ ਸੁਨੇਹਾ ਕਿਸੇ ਦਾ, ਕਿਉਂਕਿ ਮਹਾਰਾਜ ਖੱਤਰੀ ਨੇ, ਤੇ ਮਲਕ ਭਾਗੋ ਨੇ ਬ੍ਰਹਮ ਭੋਜ ਕੀਤਾ। ਉਹਨੇ ਜਿਹੜੇ ਨਾ ਵੀ ਉੱਚੀ ਜਾਤ ਵਾਲੇ ਉਹਨਾਂ ਸਾਰਿਆਂ ਨੂੰ ਸੱਦਦਾ, ਬਾਕੀਆਂ ਨੂੰ ਵੀ ਸੱਦਦਾ। ਚਲੋ ਖੈਰ, ਵੀ ਉਹਨਾਂ ਨੂੰ ਕਹਿੰਦੇ ਪਤਾ ਲੱਗਿਆ ਸੀ ਵੀ ਇੱਕ ਫਕੀਰ ਜਿਹੜਾ ਹੈ ਇਸ ਵਰਨ ਦਾ ਹੈ, ਵੀ ਉਹ ਉਹਨਾਂ ਦੇ ਘਰ ਠਹਿਰਿਆ ਹੈ ਭਾਈ ਲਾਲੋ ਦੇ, ਤੇ ਕਹਿੰਦੇ ਉਹਨੂੰ ਵੀ ਸੱਦ ਕੇ ਲਿਆਓ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਵੀ ਅਸੀਂ ਨਹੀਂ ਆ ਸਕਦੇ, ਅਸੀਂ ਇੱਥੇ ਆਨੰਦ ਵਿੱਚ ਹਾਂ। ਮਲਕ ਭਾਗੋ ਕਹਿੰਦਾ ਵੀ ਇਹ ਤੇ ਜਾ ਕੇ ਦੱਸਿਆ ਵੀ ਉਹ ਇਸ ਤਰ੍ਹਾਂ ਕਹਿੰਦੇ ਆ। ਮਲਕ ਭਾਗੋ ਨੂੰ ਆਪਣੀ ਬੇਇੱਜ਼ਤੀ ਲੱਗੀ, ਇਨਸਲਟ ਸਮਝੀ ਵੀ ਕਿਉਂ ਬਈ ਮੇਰੇ ਘਰ ਵਿੱਚ ਕੋਈ ਕਮੀ ਹੈ? ਉਸ ਸ਼ੂਦਰ ਦੇ ਘਰ ਜਾ ਕੇ ਰੁੱਖੀ ਮਿੱਸੀ ਖਾ ਕੇ ਉੱਥੇ ਰਹਿ ਰਹੇ ਨੇ ਤੇ ਮੇਰੇ ਘਰ ਕਿਉਂ ਨਹੀਂ? ਮੇਰੇ ਘਰ ਵੀ ਆਓ। ਫਿਰ ਭੇਜੇ ਆਪਣੇ ਬੰਦੇ, ਮਹਾਰਾਜ ਨਾ ਕਰਦੇ ਨੇ। ਫਿਰ ਉਸਨੇ ਇਹ ਹੁਕਮ ਕੀਤਾ ਵੀ ਜੇ ਨਹੀਂ ਆਉਂਦੇ ਤੇ ਜ਼ਬਰਦਸਤੀ ਲਿਆਉਣਾ ਪਵੇ ਤੇ ਉਹਨਾਂ ਨੂੰ ਲਿਆਓ। ਮਹਾਰਾਜ ਨੂੰ ਜਾ ਆ ਕੇ ਕਹਿੰਦੇ ਉਹਦੇ ਬੰਦੇ ਵੀ ਤੁਹਾਨੂੰ ਜਾਣਾ ਪਏਗਾ, ਸਾਨੂੰ ਹੁਕਮ ਹੈ। ਮਹਾਰਾਜ ਕਹਿੰਦੇ ਚਲੋ, ਆਏ ਅਸੀਂ। ਸੋ ਹੁਣ ਮਲਕ ਭਾਗੋ ਦਾ ਬ੍ਰਹਮ ਭੋਜ ਭੰਡਾਰਾ ਕਹਿ ਲਈ ਆ, ਦੂਰ ਦੂਰ ਤੋਂ ਜਨਤਾ ਆ ਕੇ ਬੈਠੀ ਹੈ। ਅਮੀਰਾਂ ਦੇ ਖਿਮਾ ਕਰਨਾ ਸਾਰੇ ਚਲੇ ਜਾਂਦੇ ਨੇ, ਗਰੀਬਾਂ ਦੇ ਥੋੜ੍ਹਾ ਥੋੜ੍ਹਾ ਘੱਟ ਹੀ ਜਾਇਆ ਜਾਂਦਾ। ਸੋ ਉਹਦੇ ਕੋਲ ਬੈਠੀ ਹੈ ਬੜੀ ਜਨਤਾ, ਮਹਾਰਾਜ ਜੀ ਦੇ ਨਾਲ ਗੱਲਬਾਤ ਲੱਗੀ ਹੋਣ। ਕਹਿੰਦੇ ਤੁਸੀਂ ਆ ਕਿਉਂ ਨਹੀਂ ਰਹੇ? ਕਹਿੰਦੇ ਫਕੀਰਾਂ ਦੀ ਮੌਜ ਹੁੰਦੀ ਹੈ ਬਈ, ਹੁਣ ਇੱਥੇ ਵੀ ਅਸੀਂ ਤੇਰੇ ਹੁਕਮ ਨਾਲ ਨਹੀਂ ਆਏ, ਇੱਥੇ ਵੀ ਕੁਝ ਨਾ ਕੁਝ ਮਾਲਕ ਦਾ ਸੁਨੇਹਾ ਦੇਣ ਆਏ। ਬਾਬੇ ਨਾਲ ਕੋਈ ਜ਼ਬਰਦਸਤੀ ਨਹੀਂ ਕਰ ਸਕਦਾ, ਧਿਆਨ ਦੇਣਾ। ਜਿਹੜੇ ਬੇਪਰਵਾਹ ਫਕੀਰ ਹੁੰਦੇ ਨੇ, ਕੋਈ ਵੀ ਉਹਨਾਂ ਨਾਲ ਜ਼ਬਰ ਨਹੀਂ ਕਰ ਸਕਦਾ, ਜ਼ਬਰਦਸਤੀ ਨਹੀਂ ਕਰ ਸਕਦਾ। ਉਹ ਜੇ ਜਾਣਗੇ ਤੇ ਉਹ ਉਸ ਮਾਲਕ ਦੇ ਹੁਕਮ ਦੇ ਵਿੱਚ ਕੁਝ ਨਾ ਕੁਝ ਉੱਥੇ ਕਰਕੇ ਆਉਣਗੇ। ਕਹਿੰਦੇ ਅਸੀਂ ਆਏ ਹਾਂ, ਹੁਣ ਦੱਸ, ਤੁਸੀਂ ਮੇਰੇ ਘਰ ਆ ਕੇ ਮੈਂ ਸਾਰੇ ਬ੍ਰਾਹਮਣਾਂ ਨੂੰ ਸੱਦਿਆ, ਵੱਡੀਆਂ ਵੱਡੀਆਂ ਉੱਚੀਆਂ ਜਾਤਾਂ ਵਾਲਿਆਂ ਨੂੰ ਸੱਦਿਆ, ਤੁਸੀਂ ਵੀ ਉੱਚੀ ਜਾਤ ਦੇ ਹੋ, ਤੇ ਤੁਸੀਂ ਮੇਰੇ ਘਰ ਆਉਣ ਤੋਂ ਕਿਉਂ ਮਤਲਬ ਮਨਾ ਕਰ ਰਹੇ ਸੀ? ਮੈਂ ਇੰਨੇ ਪ੍ਰੇਮ ਦੇ ਨਾਲ ਇਹ ਭੋਜਨ ਛਕਾ ਰਿਹਾ। ਮਹਾਰਾਜ ਕਹਿੰਦੇ ਅੱਛਾ, ਤੇ ਤੁਸੀਂ ਕਹਿੰਦੇ ਵੀ ਅਸੀਂ ਤੇਰਾ ਜਿਹੜਾ ਇਹ ਖਾਣਾ ਜਾਂ ਭੋਜਨ ਜਿਹੜਾ ਹੈ, ਲੰਗਰ ਤੇ ਕਹਿ ਨਹੀਂ ਸਕਦੇ, ਇਹਨੂੰ ਆਪਾਂ ਛਕ ਨਹੀਂ ਸਕਦੇ। ਕਹਿੰਦੇ ਕਿਉਂ? ਸਾਰੀ ਉੱਥੇ ਦੁਨੀਆ ਦਾ ਇਕੱਠ ਹੈ, ਜੋ ਵੀ, ਕਿਉਂਕਿ ਬੜੇ ਉੱਥੇ ਪਤਵੰਤੇ ਸੱਜਣ ਵੀ ਹੋਣਗੇ, ਨੈਚੁਰਲੀ ਇੱਕ ਵੱਡਾ ਬੰਦਾ ਜਿਹੜਾ ਹੁੰਦਾ ਉਹਦੇ ਕੋਲ ਸਾਰੇ ਆਏ ਹੁੰਦੇ ਨੇ। ਤੇ ਸਾਰਿਆਂ ਦੇ ਸਾਹਮਣੇ ਮਹਾਰਾਜ ਜੀ ਕਹਿੰਦੇ ਭਾਈ ਤੇਰਾ ਜਿਹੜਾ ਖਾਣਾ ਹੈ ਇਹ ਗਰੀਬਾਂ ਦੇ ਲਹੂ ਦੇ ਨਾਲ ਬਣਿਆ, ਇਹ ਹਰਾਮ ਹੈ, ਜਾਂ ਕਹਿ ਦਈਏ ਹਰਾਮ ਦੀ ਕਮਾਈ ਦਾ ਹੈ। ਇਹਦੇ ਵਿੱਚ ਰਸ ਨਹੀਂ ਹੈ, ਲਹੂ ਹੈ ਗਰੀਬਾਂ ਦਾ। ਇਹ ਗਰੀਬਾਂ ਦਾ ਲਹੂ ਆਪਾਂ ਨਹੀਂ ਖਾ ਪੀ ਸਕਦੇ। ਕਹਿੰਦੇ ਵਿਚਾਰ ਹੋਇਆ ਵੀ ਕਹਿੰਦੇ ਗੱਲਬਾਤ ਚੱਲੀ ਭਾਈ ਲਾਲੋ ਦੇ ਕੋਧਰੇ ਦੀ ਰੋਟੀ ਦੀ। ਕਹਿੰਦੇ ਵੀ ਤੈਨੂੰ ਸਮਝਾਉਣਾ ਹੈ, ਕੋਧਰੇ ਦੀ ਰੋਟੀ ਵੀ ਲੈ ਆਓ ਤੇ ਤੂੰ ਆਪਣਾ ਥਾਲਾ ਵੀ ਲੈ ਆ, ਜੋ ਤੂੰ ਖੀਰ ਪੂੜੇ ਜੋ ਵੀ ਬਣਾਇਆ। ਤੇ ਜਿਵੇਂ ਅਸੀਂ ਨਾ ਫੋਟੋਆਂ ਦੇ ਵਿੱਚ ਦੇਖਦੇ ਹਾਂ, ਇੱਕ ਹੱਥ ਵਿੱਚ ਮਹਾਰਾਜ ਜੀ ਨੇ ਰੋਟੀ ਫੜੀ ਹੈ, ਦੂਜੇ ਹੱਥ ਵਿੱਚ ਫੜੀ ਹੈ, ਇੱਕ ਚੋਂ ਦੁੱਧ ਨਿਕਲਦਾ, ਇੱਕ ਚੋਂ ਲਹੂ ਖੂਨ ਨਿਕਲਦਾ। ਉਹ ਇੱਕ ਫੋਟੋ ਬਣਾਉਣ ਵਾਲੇ ਨੇ ਚਿੱਤਰ ਬਣਾ ਦਿੱਤਾ। ਇੰਜ ਨਹੀਂ ਹੈ, ਇਸ ਤਰ੍ਹਾਂ ਨਹੀਂ ਹੈ। ਮਹਾਰਾਜ ਨੇ ਉਸ ਨੂੰ ਲੌਜਿਕ ਨਾਲ, ਦਲੀਲ ਨਾਲ ਇਸ ਤਰ੍ਹਾਂ ਸਮਝਾਇਆ ਵੀ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗਰੀਬਾਂ ਦਾ ਲਹੂ ਉਹਦੇ ਵਿੱਚ, ਰੋਟੀ 'ਚ ਥੋੜ੍ਹਾ ਲਹੂ ਪੈ ਗਿਆ, ਉਹਦੇ ਵਿੱਚ ਰੋਟੀ 'ਚ ਲਹੂ ਪਾ ਕੇ ਤੇ ਉਹਨੂੰ ਮਤਲਬ ਬਣਾ ਦਈਏ ਤੇ ਉਹਦੇ ਵਿੱਚ ਨਿਚੜ ਥੋੜ੍ਹਾ ਸਕਦਾ, ਨਿਚੋੜਿਆ ਥੋੜ੍ਹਾ ਜਾ ਸਕਦਾ। ਸਿਰਫ ਇੱਕ ਪ੍ਰਮਾਣ ਹੈ, ਸਮਝਾਇਆ ਮਹਾਰਾਜ ਨੇ ਵੀ ਤੇਰੀ ਜਿਹੜੀ ਰੋਟੀ ਹੈ, ਗਰੀਬਾਂ ਨੂੰ ਤੂੰ ਠੱਗਿਆ ਟੈਕਸ ਲਾ ਲਾ ਕੇ, ਵਿਆਜ ਲਾ ਲਾ ਕੇ, ਗਲਤ ਤਰੀਕੇ ਦੇ ਨਾਲ ਤੂੰ, ਕਿਉਂਕਿ ਜਿਹੜੇ ਸ਼ਾਹੂਕਾਰ ਬੰਦੇ ਹੁੰਦੇ ਸੀ ਪੁਰਾਣੇ ਸਮੇਂ ਵਿੱਚ, ਖਿਮਾ ਕਰਨਾ ਜੇ ਅੱਜ ਵੀ ਕੋਈ ਹੈ, ਗਲਤ ਤਰੀਕਾ ਜੇ ਕੋਈ ਅਪਣਾਉਂਦਾ ਤੇ ਫਿਰ ਉਹਦੀ ਜਿਹੜੀ ਕਮਾਈ ਹੈ ਉਹ ਹਰਾਮ ਦੀ ਕਮਾਈ ਹੈ, ਦਸਾਂ ਨਹੁੰਆਂ ਦੀ ਕਿਰਤ ਨਹੀਂ ਹੈ। ਤੇ ਮਹਾਰਾਜ ਮਹਾਰਾਜ ਕਹਿੰਦੇ ਨੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਜੇ ਕੋਈ ਕਹੇ ਮੈਂ ਮੀਟ ਨਹੀਂ ਖਾਂਦਾ, ਮੈਂ ਮਾਸ ਨਹੀਂ ਖਾਂਦਾ, ਹੱਕ ਖਾ ਲੈਂਦਾ, ਉਹ ਵੈਸ਼ਨੋ ਬੂਸ਼ਨੋ ਕੋਈ ਨਹੀਂ। ਵੈਸ਼ਨੋ ਸੋ ਜਿਸ ਉੱਪਰ ਸੌ ਪਰਸੈਂਟ। ਜੇ ਨਾਨਕ ਸਾਡੇ ਤੇ ਖੁਸ਼ ਹੀ ਨਾ ਹੋਇਆ, ਠੀਕ ਹੈ ਜੀ, ਤੇ ਫਿਰ ਉਹ ਉਹਦੀ ਉਹਦੀ ਸੇਵਾ ਪ੍ਰਵਾਨ ਹੋਏਗੀ? ਜਿਹੜਾ ਗਰੀਬ ਦਾ ਹੱਕ ਮਾਰਦਾ, ਜਿਹੜਾ ਹੇਰਾ ਫੇਰੀ ਦੇ ਨਾਲ ਕਲੈਕਸ਼ਨ ਕਰਦਾ, ਜਿਹੜਾ ਕਿਸੇ ਵੀ ਫੀਲਡ ਵਿੱਚ ਗਲਤ ਤਰੀਕੇ ਦੇ ਨਾਲ ਮਾਇਆ ਇਕੱਠੀ ਕਰਦਾ, ਉਹ ਚਾਹੇ ਕੋਈ ਧਰਮ ਦੀ ਸੀਟ ਤੇ ਬੈਠਾ, ਚਾਹੇ ਨਿਆਂ ਪ੍ਰਣਾਲੀ ਦੇ ਵਿੱਚ ਬੈਠਾ, ਚਾਹੇ ਕਿਸੇ ਸੰਸਥਾ ਦੇ ਵਿੱਚ ਬੈਠਾ, ਚਾਹੇ ਕਿਸੇ ਵੀ ਫੀਲਡ ਵਿੱਚ ਬੈਠਾ, ਚੋਰ ਹੈ। ਭਗਤ ਕਬੀਰ ਦੀ ਪੰਕਤੀ ਪੜ੍ਹੀ ਹੈ, ਕਬੀਰ ਧਰਤੀ ਸਾਧ ਕੀ, ਉਹ ਇਹਨਾਂ ਨੂੰ ਹੀ ਕਿਹਾ ਜੇ ਠੱਗ ਮਹਿਕਮਾ, ਫਿਰ ਫੜੇ ਜਾਂਦੇ ਨੇ, ਫਿਰ ਅੰਦਰ ਦੇ ਦਿੱਤੇ ਜਾਂਦੇ ਨੇ।
ਕਰੋੜਾਂ ਰੁਪਈਆ ਜਨਤਾ ਨੂੰ ਖਾਣ ਨੂੰ ਨਹੀਂ ਲੱਭਦਾ ਤੇ ਉਹਨਾਂ ਦੇ ਰੱਖਣ ਨੂੰ ਨਹੀਂ ਜਗ੍ਹਾ, ਤੇ ਫਿਰ ਉਹ ਹਰਾਮ ਦੀ ਹੈ ਨਾ। ਉਹ ਹੁਣ ਉਹਦੇ ਵਿੱਚੋਂ ਦੋ ਲੱਖ ਗੁਰਦੁਆਰੇ ਦੇਵੇ, ਮੰਦਰ ਦੇਵੇ, ਮਸਜਿਦ ਵਿੱਚ ਲੰਗਰ ਚੱਲੇ ਤੇ ਉਹਦੀ ਅਰਦਾਸ ਕਰੀ ਜਾਵੇ, ਭਾਈ ਪੰਡਤ ਕੋਈ ਪ੍ਰਵਾਨ ਪ੍ਰਵਾਨ ਨਹੀਂ। ਐਦਾਂ ਤੇ ਫਿਰ ਜੀ ਜਿਹੜੇ ਉੱਚੀਆਂ ਪੋਸਟਾਂ 'ਤੇ ਬੈਠੇ ਨੇ, ਵੱਡੇ ਵੱਡੇ ਮਿਨਿਸਟਰ, ਐਡੇ ਐਡੇ ਘੁਟਾਲੇ, ਉਹ ਤੇ ਫਿਰ ਡੋਨੇਸ਼ਨ ਦੇ ਕੇ ਤੇ ਉੱਥੇ ਅਰਦਾਸ ਕਰ ਦੇਣ ਤੇ ਉਹਨਾਂ ਦੀ ਗੱਲ ਬਣ ਜਾਏ। ਇੱਥੇ ਨਹੀਂ ਇਹ ਪ੍ਰਵਾਨ ਹੁੰਦਾ। ਇੱਥੇ ਹਰਾਮ ਦੀ ਕਮਾਈ ਉਸ ਨੂੰ ਆਖਿਆ ਜਾਏਗਾ ਜਿਹੜਾ ਗਲਤ ਤਰੀਕੇ ਦੇ ਨਾਲ ਜਾਂ ਕਿਸੇ ਗਰੀਬ ਦਾ ਹੱਕ ਮਾਰੇਗਾ। ਅਕਸਰ ਆਪਾਂ ਬੇਨਤੀ ਕਰੀਦੀ ਹੁੰਦੀ ਹੈ, ਗਰੀਬ ਦਾ ਹੱਕ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਦੀ ਤਲੀ ਦੇ ਉੱਪਰ ਆ ਜਾਣਾ ਚਾਹੀਦਾ। ਕੁਦਰਤ ਨਹੀਂ ਮਾਫ ਕਰਦੀ ਜੇ ਕਿਸੇ ਦਾ ਹੱਕ ਖਾ ਲਈਏ। ਅਸੀਂ ਘਰ ਦੇ ਵਿੱਚ ਮਜ਼ਦੂਰ ਲਾਉਂਦੇ ਹਾਂ, ਮਿਸਤਰੀ ਲਾਉਂਦੇ ਹਾਂ, ਕਈ ਵਾਰੀ ਉਹਨਾਂ ਕੋਲ ਗਲਤੀ ਹੋ ਜਾਂਦੀ ਹੈ ਤੇ ਕਈ ਵਾਰ ਮੈਂ ਦੇਖਿਆ ਵੀ ਪੈਸੇ ਵੀ ਲੋਕੀ ਮਾਰ ਲੈਂਦੇ, ਉਹ ਤੂੰ ਸਾਡਾ ਕੰਮ ਖਰਾਬ ਕਰ ਦਿੱਤਾ, ਐਦਾਂ ਹੁੰਦਾ। ਪਰ ਲੌਜਿਕ ਦੀ ਗੱਲ, ਵਿਚਾਰ ਦੀ ਗੱਲ ਇਹ ਆ, ਜੇ ਕੋਈ ਕੋਈ ਗਲਤ ਕਰਦਾ ਹੈ, ਠੀਕ ਹੈ, ਉਹਨੂੰ ਕੋਈ ਫਾਈਨ ਕਰ ਦਿੱਤਾ ਜਾਏ, ਉਸ ਤੋਂ ਉਹ ਚੀਜ਼ ਸਹੀ ਕਰਾਈ ਜਾਵੇ, ਪਰ ਇਹ ਨਹੀਂ ਵੀ ਜੇ ਉਹਦਾ ਉਹਦਾ ਜਿੰਨਾ ਬਕਾਇਆ ਤੇ ਸਾਰੇ ਦਾ ਸਾਰਾ ਹੀ ਦਬ ਲਿਆ ਜਾਏ। ਠੀਕ ਹੈ, ਇਹ ਨਹੀਂ ਅੱਜ ਕੱਲ੍ਹ ਆਹ ਫਸਲ ਚੱਲਦੀ ਪਈ ਹੈ ਨਾ, ਹੁਣ ਆੜ੍ਹਤੀਆਂ ਨੂੰ ਮੈਂ ਬੇਨਤੀ ਕਰਦਾ, ਐਵੇਂ ਨਾ ਕਿਤੇ ਕਿਸਾਨ ਨੂੰ ਠੱਗ ਲਿਓ, ਐਵੇਂ ਨਾ ਕੋਈ ਕਹੇ ਵੀ ਤੇਰੇ ਦਾਣਿਆਂ ਵਿੱਚ ਨਮੀ ਬੜੀ ਹੈ, ਐਵੇਂ ਨਾ ਕੋਈ ਇਸ ਤਰ੍ਹਾਂ ਕੋਈ ਛੱਟਣ ਲੱਗੇ ਜਾਂ ਉਹ ਲਾਉਣ ਲੱਗੇ ਪੱਖਾ ਤੇ ਕੋਈ ਹੇਰਾਫੇਰੀ ਕਰ ਲਿਓ, ਕਿਉਂਕਿ ਲੇਖਾ ਲੀਜੈ ਤਿਲ ਜਿਉ ਪੀੜੀ, ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਇਸ ਕਰਕੇ ਜਿਸ ਵੀ ਫੀਲਡ ਦੇ ਵਿੱਚ ਕੋਈ ਬੰਦਾ, ਚਾਹੇ ਧਾਰਮਿਕ ਹੈ ਚਾਹੇ ਕੋਈ ਵੀ ਹੈ, ਉਹ ਦਸਾਂ ਨੋਹਾਂ ਦੀ ਕਿਰਤ ਕਰੇ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਸੋ ਮਹਾਰਾਜ ਜੀ ਕਹਿੰਦੇ ਵੀ ਤੇਰੀ ਹਰਾਮ ਦੀ ਕਮਾਈ ਹੈ, ਇਹਨੂੰ ਨਹੀਂ ਖਾ ਸਕਦੇ, ਇਹਨੂੰ ਨਹੀਂ ਛਕ ਸਕਦੇ। ਅਸੀਂ ਦਸਾਂ ਨੋਹਾਂ ਦੀ ਕਿਰਤ ਵਾਲੇ ਨੂੰ ਪ੍ਰਵਾਨ ਕਰਦੇ ਹਾਂ। ਇਸ ਕਰਕੇ ਗੁਰੂ ਗਰੀਬ ਨਿਵਾਜ। ਹੁਣ ਉਹ ਕਹਿੰਦਾ ਲੈ ਮੈਂ ਤੇ ਵੱਡਾ, ਨੀਚਾ ਅੰਦਰ, ਮਹਾਰਾਜ ਕਹਿੰਦੇ ਮੇਰੇ ਬਚਨ ਸੁਣ ਲੈ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨਕੇ ਸੰਗ ਸਾਥ। ਵੱਡਿਆਂ ਸਿਉ ਕਿਆ ਰੀਸ, ਮੇਰੇ ਲਈ ਤੂੰ ਭਿਖਾਰੀ ਐ, ਮੇਰੇ ਲਈ ਵੱਡਾ ਭਾਈ ਲਾਲੋ। ਗੁਰੂ ਗਰੀਬ ਨਿਵਾਜ, ਨਾਨਕ ਨੀਚ ਕਹਿ ਵਿਚਾਰ, ਵਾਰਿਆ ਨਾ ਜਾਵਾ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਬੰਦਾ ਆਪਣੇ ਬਰਾਬਰ ਦੇ ਨਾਲ ਯਾਰੀ ਲਾਉਂਦਾ ਜਾਂ ਵੱਡੇ ਨਾਲ? ਮਰਾਸੀਆਂ ਦੇ ਨਾਲ ਕੌਣ ਲਾਉਂਦਾ ਹੈ ਜੀ? ਨਾਨਕ ਨਿਰੰਕਾਰ। ਠੀਕ ਹੈ ਜੀ, ਬਾਬੇ ਦੀ ਦੋਸਤੀ, ਬਾਬੇ ਦਾ ਪਿਆਰ, ਹਾਏ ਹਾਏ। ਇਨਹੀ ਕੀ ਕਿਰਪਾ ਕੇ ਸਜੇ ਦਸ਼ਮੇਸ਼ ਪਿਤਾ ਹਮ ਹੈ ਨਹੀਂ ਮੋਸੇ ਗਰੀਬ ਕਰੋੜ ਪਏ, ਇਨ ਗਰੀਬ ਸਿੱਖਣ ਕੋ ਦੂੰ ਪਾਤਸ਼ਾਹੀ, ਯਾਦ ਰੱਖੇ ਹਮਰੀ। ਗੁਰੂ ਮਹਾਰਾਜ ਜੀ ਕਹਿੰਦੇ ਓਏ ਗਰੀਬਾਂ ਕਰਕੇ ਹੀ ਹੈ। ਉਹ ਗਰੀਬ ਨਾ ਹੋਣ ਤੇ ਕੋਈ ਮਿਨਿਸਟਰ ਹੀ ਨਾ ਬਣੇ। ਉਹ ਜੇ ਸਾਡੇ ਤੋਂ ਨੀਵੇਂ ਨਾ ਹੋਣ ਤੇ ਸਾਨੂੰ ਕੋਈ ਸਲੂਟ ਨਾ ਕਰੇ। ਸਾਡੇ ਅਹੁਦੇ ਨੂੰ ਸਲੂਟ ਤਾਂ ਹੈ, ਸਾਨੂੰ ਕੋਈ ਸਲੂਟ ਮਾਰਨ ਵਾਲਾ ਸਾਹਮਣੇ ਹੈ। ਜੇ ਸਾਹਮਣੇ ਕੋਈ ਸਾਨੂੰ ਇਦਾਂ ਕਰਨ ਵਾਲਾ ਮਿਲੇ ਹੀ ਨਾ ਤੇ ਸਾਡਾ ਅਹੁਦਾ ਕਿਸ ਕੰਮ ਦਾ? ਉਹ ਇਹਨਾਂ ਗਰੀਬਾਂ ਦੀ ਇੱਜ਼ਤ ਕਰੋ, ਸਤਿਕਾਰ ਕਰੋ। ਸਾਡੇ ਤੋਂ ਵੱਡਾ ਤੇ ਸਾਡੇ ਤੋਂ ਬਰਾਬਰ ਇੱਜ਼ਤ ਦੇ ਕੇ ਖੁਸ਼ ਨਹੀਂ, ਖਿਮਾ ਕਰਨਾ। ਸਾਡੇ ਬਰਾਬਰ ਦਾ ਤੇ ਸਾਡੇ ਤੋਂ ਅੱਪ ਸਾਨੂੰ ਓਨਾ ਸਤਿਕਾਰ ਦੇ ਕੇ ਖੁਸ਼ ਨਹੀਂ ਜਿੰਨਾ ਗਰੀਬ ਦਿੰਦਾ ਸਾਨੂੰ ਸਤਿਕਾਰ। ਤੇ ਗਰੀਬ ਨੂੰ ਅਸੀਂ ਮਾੜਾ ਕਹੀਏ, ਬਾਬੇ ਨਾਨਕ ਨੇ ਸਿਖਾਇਆ ਨਹੀਂ। ਸੋ ਮਹਾਰਾਜ ਜੀ ਕਹਿੰਦੇ ਭਾਈ ਲਾਲੋ ਦੀ ਰੁੱਖੀ ਸੁੱਖੀ ਦੇ ਵਿੱਚ ਅੰਮ੍ਰਿਤ ਹੈ। ਇਹ ਦਸਾਂ ਨੋਹਾਂ ਦੀ ਕਿਰਤ ਕਰਦਾ, ਕਿਸੇ ਦਾ ਹੱਕ ਨਹੀਂ ਮਾਰਦਾ। ਤੇ ਤੁਸੀਂ ਜਿਹੜੇ ਹੱਕ ਮਾਰਦੇ ਹੋ, ਮੁਸਲਮਾਨ ਜਿਹੜਾ ਉਹ ਸੂਰ ਖਾਣ ਦੇ ਬਰਾਬਰ ਉਹਦੇ ਲਈ ਉਹ, ਤੇ ਹਿੰਦੂ ਲਈ ਗਾਂ ਖਾਣ ਦੇ ਬਰਾਬਰ। ਐਵੇਂ ਨਾ ਕੋਈ ਵੈਸ਼ਨੋ ਬਣਿਆ ਫਿਰੇ। ਦਸਾਂ ਨੋਹਾਂ ਦੀ ਕਿਰਤ, ਧਿਆਨ ਦੇਣਾ ਸਾਧ ਸੰਗਤ ਜੀ, ਬਹੁਤ ਪ੍ਰਫੁੱਲਤ ਹੁੰਦੀ ਹੈ। ਥੋੜ੍ਹਿਆਂ ਦੇ ਵਿੱਚ ਹੀ ਬਰਕਤ ਹੁੰਦੀ ਹੈ, ਸ਼ਾਂਤੀ ਬੜੀ ਹੈ, ਝਗੜੇ ਨਹੀਂ ਹੁੰਦੇ, ਕਲੇਸ਼ ਨਹੀਂ ਹੁੰਦੇ। ਥੋੜ੍ਹੇ ਦੇ ਵਿੱਚ, ਥੋੜ੍ਹੇ ਦੇ ਵਿੱਚ ਹੀ ਰਾਜ ਆ ਜਾਂਦਾ। ਠੀਕ ਹੈ ਜੀ। ਇਸ ਕਰਕੇ ਜ਼ਿਆਦੇ ਸਵਾਦ ਤੇ ਜ਼ਿਆਦੇ ਰੋਗ, ਜ਼ਿਆਦੇ ਸਵਾਦ ਜੇ ਬਹੁਤ ਸਾਦੋਂ ਦੁੱਖ ਪ੍ਰਾਪਤ ਹੋਵੇ। ਜਿੰਨਾ ਜ਼ਿਆਦਾ ਹੋਏਗਾ ਉਨੀਆਂ ਅਸੀਂ ਫੈਸਿਲਿਟੀਆਂ ਦਿਆਂ, ਓਨੇ ਵਧੀਆ ਖਾਣੇ, ਓਨੇ ਵਧੀਆ ਸਾਧਨ ਅਪਣਾਵਾਂਗੇ। ਗੱਡੀਆਂ ਤੁਹਾਡੇ ਕੋਲ ਮੇਰੇ ਕੋਲ ਆ ਗਈਆਂ ਤੇ ਆਪੇ ਸਰੀਰ ਨਿਕੰਮਾ। ਸਾਈਕਲਾਂ ਨੂੰ ਜਿੰਦਰੇ ਲਾ ਕੇ ਰੱਖਦੇ, ਘਰੋਂ ਕੱਢਤੇ। ਜਿਨ੍ਹਾਂ ਕੋਲ ਹੈ ਚੰਗੀ ਗੱਲ, ਠੀਕ ਹੈ ਜੀ। ਪਸੀਨਾ ਆਉਂਦਾ ਹੀ ਨਹੀਂ ਤੇ ਫਿਰ ਮਾਫ ਕਰ ਦੇਣਾ, ਫਿਰ ਆਪੇ ਹੀ ਬਿਮਾਰ ਹੋਣਾ ਤੇ ਉਹ ਪੈਸੇ ਡਾਕਟਰਾਂ ਕੋਲ ਜਾਣੇ ਨੇ। ਸੋ ਇਸ ਕਰਕੇ ਜ਼ਿਆਦਾ ਕੋਈ ਵੀ ਚੀਜ਼ ਆ ਜਾਏ ਉਹ ਨੁਕਸਾਨ ਕਰਦੀ ਹੈ। ਸੋ ਮਹਾਰਾਜ ਕਿਰਪਾ ਕਰੇ ਸਾਰੇ ਸਿੱਖਾਂ ਨੂੰ ਜ਼ਿਆਦਾ ਦੇਵੇ। ਮਹਾਰਾਜ ਇਹ ਨਹੀਂ ਕਹਿੰਦੇ ਵੀ ਮੇਰਾ ਸਿੱਖ ਗਰੀਬ ਰਹੇ, ਨਹੀਂ ਨਹੀਂ, ਉਹਦੇ ਕੋਲ ਆ ਸਭ ਕੁਝ ਜਾਵੇ ਪਰ ਅੰਦਰ ਗਰੀਬੀ ਹੋਵੇ। ਗਰੀਬੀ ਦਾ ਮਤਲਬ ਨਿਮਰਤਾ, ਸਹਿਜ, ਪ੍ਰੇਮ, ਮਿਲਵਰਤਨ, ਨਿਮਾਣਾਪਨ, ਇੱਦਾਂ ਦੀਆਂ ਚੀਜ਼ਾਂ ਸਿੱਖ ਕੋਲ ਹੋਣੀਆਂ ਚਾਹੀਦੀਆਂ। ਬੜੇ ਬੜੇ ਸਿੱਖ ਅਮੀਰ ਨੇ, ਅੰਗਰੇਜ਼ ਥੱਲੇ ਕੰਮ ਕਰਦੇ ਨੇ, ਧਿਆਨ ਦੇਣਾ ਬਾਹਰਲੇ ਮੁਲਕਾਂ ਦੇ ਵਿੱਚ, ਪਰ ਉਹ ਹੱਥ ਹੀ ਜੋੜੀ ਜਾਂਦੇ ਨੇ, ਹੱਥ ਹੀ ਜੋੜੀ ਜਾਂਦੇ ਨੇ, ਮੇਰਾ ਮੁਝ ਮੈਂ ਕੀ। ਇੱਦਾਂ ਦਾ ਅਮੀਰ ਹੋਣਾ ਚਾਹੀਦਾ, ਮਤਲਬ ਦਿਲੋਂ ਅਮੀਰ ਹੋਣਾ ਚਾਹੀਦਾ। ਸੋ ਬਾਬੇ ਨਾਨਕ ਮਹਾਰਾਜ ਜੀ ਨੇ ਮੈਸੇਜ ਦੇ ਦਿੱਤਾ, ਸਭ ਨੂੰ ਮੈਸੇਜ ਦੇ ਦਿੱਤਾ, ਉਹਨੂੰ ਪਸੀਨੋ ਪਸੀਨੀ ਕਰ ਦਿੱਤਾ। ਲੌਜਿਕ ਨਾਲ, ਗਿਆਨ ਨਾਲ। ਲੌਜਿਕ, ਗਿਆਨ, ਕਲਮ ਬਹੁਤ ਵੱਡੀ ਹੈ। ਧਿਆਨ ਦੇਣਾ, ਪਾਵਰ ਹੋਏਗੀ ਕਿਸੇ ਕੋਲ, ਅਹੁਦੇ ਦੀ ਹੋਏਗੀ, ਪਰ ਜਦ ਕਲਮ ਚੱਲਦੀ ਹੈ ਨਾ ਕਾਨੂੰਨ ਦੀ, ਜਦ ਗਿਆਨ ਦਾ ਕਿਸੇ ਨੂੰ ਸਾਹਮਣਾ ਕਰਨਾ ਪੈਂਦਾ ਤੇ ਵੱਡੇ ਵੱਡੇ ਨਾਢੂ ਖਾਂ ਵੀ ਕੰਬਣ ਲੱਗ ਜਾਂਦੇ ਨੇ। ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਹੈ ਨਾ, ਇਹਨੇ ਕੰਬਣ ਲਾਤੇ ਵੱਡੇ ਵੱਡੇ ਮਹਾਰਥੀ। ਇਹ ਗਿਆਨ ਦੀ ਤਾਕਤ ਹੈ। ਸੋ ਐਡਾ ਵੱਡਾ ਗਿਆਨ ਸਾਡੇ ਗੁਰੂ ਦਾ ਬੜੇ ਲੌਜਿਕ ਨਾਲ ਸਾਨੂੰ ਮਿਲਿਆ। ਸੋ ਉਸ ਤੋਂ ਆਪਾਂ ਸੇਧ ਲੈ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਉਣਾ ਹੈ ਤੇ ਆਪਾਂ ਸੋਹਣੇ ਸਿੱਖ ਬਣਨਾ ਆਪਣੇ ਪਿਓ ਦੇ। ਗੁਰੂ ਸਾਹਿਬ ਮਿਹਰ ਕਰਨ, ਸਭ ਨੂੰ ਖੁਸ਼ੀਆਂ ਦੇਵੇ ਮਹਾਰਾਜ, ਸਭ ਨੂੰ ਮੱਤ ਦੇਵੇ, ਸਭ ਨੂੰ ਤਰੱਕੀਆਂ ਦੇਵੇ ਔਰ ਸਭ ਨੂੰ ਨਿਤਨੇਮ ਦੇਵੇ, ਸਭ ਨੂੰ ਅੰਮ੍ਰਿਤ ਵੇਲਿਆ ਦੇਵੇ, ਖੰਡੇ ਬਾਟੇ ਦੀ ਦਾਤ ਵੀ ਦੇਵੇ, ਸੇਵਾ ਵੀ ਦੇਵੇ, ਸਿਮਰਨ ਸਭ ਕੁਝ ਮਹਾਰਾਜ ਦੇਵੇ। ਇੱਥੋਂ ਸਿੱਖ ਹਮੇਸ਼ਾ ਸਰਬੱਤ ਦਾ ਭਲਾ ਮੰਗਦਾ। ਜੋ ਮੈਂ ਮੰਗਦਾ ਉਹਦੇ ਨਾਲੋਂ ਜ਼ਿਆਦਾ ਮੈਂ ਤੁਹਾਡੇ ਲਈ ਮੰਗਦਾ। ਇਹ ਮੇਰੀ ਅੰਦਰਲੀ ਹੈਬਿਟ ਤੇ ਆਦਤ ਹੈ, ਗੁਰੂ ਦੀ ਅਸੀਸ ਹੈ। ਇੱਦਾਂ ਹੀ ਚਾਹੀਦਾ ਸਾਰਿਆਂ ਨੂੰ। ਦੇਖੋ ਭਲਾ ਕਿੱਦਾਂ ਹੁੰਦਾ, ਦੇਖੋ ਤਰੱਕੀਆਂ ਕਿੱਦਾਂ ਹੁੰਦੀਆਂ ਨੇ, ਇਹ ਸੱਚੀ ਗੱਲ ਹੈ। ਸੋ ਗੁਰੂ ਸਾਹਿਬ ਮਿਹਰ ਕਰਨ, ਸਭ ਨੂੰ ਖੁਸ਼ੀਆਂ ਦੇਣ ਮਹਾਰਾਜ ਜੀ। ਇੰਨੀ ਸੇਵਾ ਪ੍ਰਵਾਨ ਕਰੋ, ਭੁੱਲ ਚੁੱਕ ਮਾਫ ਕਰਨੀ। ਬੇਅੰਤ ਮਾਇਆ ਆਪ ਜੀ ਨੇ ਕਥਾ ਕੀਰਤਨ ਦਾ ਸਤਿਕਾਰ ਕੀਤਾ ਹੈ ਮਹਾਰਾਜ ਜੀ। ਤਿਲ ਤਿਲ ਭੇਟ ਲੇਖੇ ਵਿੱਚ ਲਾ ਦੇਣੀ, ਹੋਰ ਬਰਕਤਾਂ ਤੇ ਵਾਧੇ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।